ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਤੇ। ਉਮੀਦ ਕਰਦੀ ਹਾਂ ਮੈਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਕਟਿੰਗ ਕਰਨੀ ਆ, ਲਾਈਨਿੰਗ ਵਾਲਾ ਸੂਟ ਆ, ਇਕੱਲੇ ਮੋਢੇ ਦੀ ਕਾਟ ਪਾਉਣੀ ਸਿਖਾਵਾਂਗੇ ਅੱਜ ਤੁਹਾਨੂੰ। ਚੈਸਟ ਆ 22 ਇੰਚ, ਕਮਰ 19.5, ਹਿੱਪ 22.5 ਇੰਚ। ਇਹਦੀ ਆਪਾਂ ਮੋਢੇ ਦੀ ਕਾਟ ਕਿਵੇਂ ਪਾਉਣੀ ਆ ਅੱਜ ਉਹ ਦੱਸੂਗੀ। ਲੰਬਾਈ ਤੇ ਚੌੜਾਈ ਆਪਾਂ ਕਿਵੇਂ ਲੈਣੀ ਹੈ। ਇਹਦੀ ਲੈਂਥ ਹੈ ਇਹਦੀ 42 ਇੰਚ, ਇਸ ਕਰਕੇ ਆਪਾਂ 2 ਇੰਚ ਵੱਧ ਲਵਾਂਗੇ ਕਿਉਂਕਿ ਇੱਥੋਂ ਫੋਲਡ ਤਾਂ ਹੋਣਾ ਨਹੀਂ, ਇਹ ਤਾਂ ਹੀ ਰਹੇਗਾ। 2 ਇੰਚ ਵੱਧ ਲੈ ਲਾਂਗੇ। 42 ਇੰਚ ਆਪਣੀ ਲੈਂਥ ਆ, 2 ਵਿੱਚ ਐਡ ਕਰ ਲਾਂਗੇ, 44 ਇੰਚ ਬਣ ਜੂ ਇਹ। 44 'ਤੇ ਨਿਸ਼ਾਨੀ ਲਗਾ ਲਾਂਗੇ। ਘੇਰਾ ਆਪਣਾ 21 ਇੰਚ ਆ, 21 ਵਿੱਚ ਆਪਾਂ 5 ਇੰਚ ਐਡ ਕਰ ਲਾਂਗੇ ਕਿਉਂਕਿ ਲੈਸ਼ ਵੀ ਲਗਾਉਣੀ ਆ ਤਾਂ ਜੋ ਵਧੀਆ ਫਿੱਟ ਆ ਜਾਵੇ। 21 ਇੰਚ ਘੇਰਾ ਲੈ ਕੇ 1 2 3 4 5 26 ਇੰਚ ਆਪਾਂ ਇੱਧਰ ਨੂੰ ਵਧਾ ਲਾਂਗੇ, ਘੇਰਾ ਲੈ ਲਾਂਗੇ। ਉੱਪਰੋਂ ਵੀ ਇੱਧਰ ਨੂੰ 26 ਇੰਚ ਲਵਾਂਗੇ। ਉੱਧਰੋਂ ਦੇਖ ਲਿਓ ਵੀ ਪੂਰਾ 44 ਇੰਚ ਹੈਗਾ ਗਾ। ਇਹਨੂੰ ਪੂਰਾ ਆਪਾਂ ਚੌਰਸ ਡੱਬੇ 'ਚ ਕੱਟ ਲੈਣਾ, ਪੂਰਾ 44 ਹੋਵੇ ਇੱਧਰ ਨੂੰ ਵੀ। ਇਹਨੂੰ ਇਹਦੇ ਨਾਲ ਮਿਲਾ ਲੈਣਾ ਆਪਾਂ, ਫਿਰ ਸੈਂਟਰ 'ਚ ਦੇਖ ਲਾਂਗੇ ਵੀ 44 ਇੰਚ ਆਉਂਦਾ ਆਪਣਾ। ਇੱਦਾਂ ਸਾਰਾ 26 ਇੰਚ ਲਵਾਂਗੇ ਸਾਰਾ ਆਪਾਂ ਥੱਲੇ ਤੱਕ। ਇੱਦਾਂ ਆਪਣਾ ਇਹ ਮੂਹਰਲਾ ਪੱਲਾ ਆ ਗਿਆ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਇਹ ਆਪਣਾ ਫਰੰਟ ਪੱਲਾ ਆ ਗਿਆ। ਹੁਣ ਸੈਕਿੰਡ ਪਿਛਲਾ ਪੱਲਾ ਕੱਢਾਂਗੇ ਆਪਾਂ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਆਹ ਫੁੱਲ ਦੇਖ ਲਿਓ ਵੀ ਇੱਦਾਂ ਉੱਪਰ ਨੂੰ ਆਉਣੇ ਚਾਹੀਦੇ ਆ। ਫਿਰ ਦੂਜੇ ਜਿਹੜੇ ਪਹਿਲੇ ਪੱਲੇ ਨੂੰ ਆਪਾਂ ਕਟਿੰਗ ਕੀਤਾ, ਇਹਨੂੰ ਹੀ ਇਹਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ।
ਚੰਗੀ ਤਰ੍ਹਾਂ ਵਲ ਕੱਢ ਕੇ, ਜੇ ਪ੍ਰੈਸ ਕਰਨ ਵਾਲਾ ਕੱਪੜਾ ਹੋਊ ਤੁਹਾਡਾ ਪ੍ਰੈਸ ਕਰ ਲਿਓ, ਲਾਈਨਿੰਗ ਵਾਲਾ ਸੂਟ। ਇਹਦੇ ਕਈ ਪਾਰਟ ਆਉਣਗੇ, ਸਾਰੇ ਜ਼ਰੂਰ ਦੇਖਿਓ। ਕਾਣ ਕੱਢਣਾ, ਪਲੇਟਾਂ ਦੀ ਨਿਸ਼ਾਨੀਆਂ ਲਗਾਉਣਾ, ਸਾਰੇ ਪਾਰਟ ਆਉਣਗੇ। ਅੱਜ ਆਪਾਂ ਸਿਰਫ ਮੋਢੇ ਦੀ ਕਾਟ ਪਾਵਾਂਗੇ ਤੇ ਲੈਂਥ ਤੇ ਚੌੜਾਈ ਕੱਢੀ ਆਪਾਂ ਅੱਜ ਪੱਲੇ ਦੀ। ਆਹ ਦੇਖੋ, ਇੱਦਾਂ ਆਪਾਂ ਜਮਾਂ ਸੈੱਟ ਕਰਕੇ ਰੱਖ ਲੈਣਾ ਪੱਲੇ ਨੂੰ। ਜਿਹੜਾ ਉੱਪਰਲਾ ਇਹ ਫਰੰਟ ਆ, ਹੁਣ ਆਪਾਂ ਬੈਕ ਪੱਲਾ ਕੱਢਣਾ ਗਾ। 2 ਇੰਚ ਇਹਦੇ 'ਚ ਵੱਧ ਲਿਆ ਹੀ ਹੋਇਆ, ਥੱਲਿਓਂ ਆਪਾਂ 2 ਇੰਚ ਵੱਧ ਹੋਰ ਲੈ ਲਾਂਗੇ। ਤਰਪਾਈ ਕਰਨ ਨੂੰ ਬੈਕ ਸਾਈਡ ਆਪਾਂ ਮੋੜਾਂਗੇ ਨਹੀਂ, 2.5 ਲੈ ਲਓ, 2-2.5 ਇੰਚ ਵੱਧ ਲਵਾਂਗੇ ਇਹਦਾ। ਆਪਾਂ ਪਿਛਲੇ ਪੱਲੇ ਦਾ ਆਪਾਂ ਤਰਪਾਈ ਕਰਨੀ ਹੈ। ਇਹਦੇ ਮੂਹਰੇ ਤਾਂ ਲੈਸ਼ ਲੱਗੀ ਹੋਈ ਸੀ, ਤਾਂ ਕਰਕੇ ਆਪਾਂ ਵਾਧੂ ਨਹੀਂ ਲਿਆ। ਇੱਦਾਂ ਨਿਸ਼ਾਨ ਲਗਾ ਕੇ ਆਪਾਂ ਜਮਾਂ ਨਾਲ ਨਾਲੋਂ ਕਟਿੰਗ ਕਰ ਦੇਣੀ ਹੈ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਇੱਦਾਂ ਕਟਿੰਗ ਕਰਕੇ ਫਿਰ ਆਪਾਂ ਇਹਨਾਂ ਦੋਨਾਂ ਪੱਲਿਆਂ ਨੂੰ ਇੱਦਾਂ ਫੋਲਡ ਕਰ ਲੈਣਾ। ਬੈਕ ਵਾਲਾ ਪੱਲਾ ਥੱਲੇ ਰੱਖਣਾ, ਇੱਦਾਂ ਜਮਾਂ ਸੈੱਟ ਕਰ ਲੈਣਾ। ਫਰੰਟ ਵਾਲਾ ਪੱਲਾ ਇਹਦੇ ਉੱਪਰ ਰੱਖ ਕੇ ਅੱਜ ਸਿਰਫ ਆਪਾਂ ਮੋਢੇ ਦੀ ਕਾਟ ਸਿੱਖਣੀ ਆ, ਕਿੰਨਾ ਮੋਢਾ ਲੈਣਾ। ਜੇ ਆਪਣੀ ਚੈਸਟ 22 ਇੰਚ ਆ ਤਾਂ ਆਪਾਂ ਕਿੰਨੇ ਇੰਚ ਮੋਢਾ ਕੱਟਣਾ, ਸਿਰਫ ਉਹੀ ਦੇਖਣਾ। ਇੱਦਾਂ ਚੰਗੀ ਤਰ੍ਹਾਂ ਵਲ ਕੱਢ ਕੇ ਬਰਾਬਰ ਪੱਲੇ ਰੱਖ ਲੈਣੇ ਆ। ਇੱਧਰੋਂ ਵੀ ਬਿਲਕੁਲ ਬਰਾਬਰ ਹੋਣੇ ਚਾਹੀਦੇ ਆ, ਵਲ ਕੱਢ ਕੇ ਸੇਮ ਸੇਮ ਰੱਖ ਲੈਣੇ।
ਹੁਣ ਆਪਾਂ ਇਹਦੇ ਮੋਢੇ ਦੀਆਂ ਨਿਸ਼ਾਨੀਆਂ ਲਾਵਾਂਗੇ ਵੀ ਕਿੰਨੇ ਇੰਚ ਆਪਾਂ ਮੋਢਾ ਲੈਣਾ, ਤੀਰਾ ਲੈਣਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਤੀਰਾ ਕਿਵੇਂ ਵੱਧਦਾ ਘਟਦਾ। 22 ਇੰਚ ਚੈਸਟ ਆਪਣੀ, ਤਾਂ ਇਹਦਾ ਤੀਰਾ ਲਵਾਂਗੇ 12.5 ਇੰਚ, 12.5 ਇੰਚ ਹੀ ਲਵਾਂਗੇ ਤੀਰਾ। ਤਾਂ 13 'ਤੇ ਨਿਸ਼ਾਨੀ ਲਾ ਲਾਂਗੇ 6.5 'ਤੇ। ਥੱਲੇ ਨੂੰ 7.5 ਮੋਢਾ ਲੈਣਾ। ਜੇ 22 ਤੋਂ ਵੱਧ ਚੈਸਟ ਆ ਤਾਂ ਆਪਾਂ ਇਹ ਮੋਢਾ ਵਧਾਉਣਾ ਹੁੰਦਾ, ਅਦਰਵਾਈਜ਼ ਨਹੀਂ ਵਧਾਉਣਾ। ਸਿਰਫ 7.5 'ਤੇ ਹੀ ਆਪਣਾ ਮੋਢਾ ਪੂਰਾ ਆ ਜਾਣਾ। ਇੱਧਰ ਨੂੰ ਵੀ 6.5 ਹੋਣਾ ਚਾਹੀਦਾ। ਉੱਪਰ ਨੂੰ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਚੈਸਟ ਆਪਣੀ 22 ਇੰਚ, 11 11 22, ਅੱਧ ਕਰ ਲਾਂਗੇ 11 ਇੰਚ 'ਤੇ ਨਿਸ਼ਾਨੀ ਲਗਾ ਦਾਂਗੇ। ਇਹਨੂੰ ਇਸ ਤਰ੍ਹਾਂ ਸਿੱਧੀ ਮਿਲਾ ਦਾਂਗੇ। ਜਿਵੇਂ ਇਹ ਚੈਸਟ ਵੱਧਦਾ ਤਾਂ ਤੀਰਾ ਕਈ ਵਾਰ ਡਿੱਗਣ ਲੱਗ ਜਾਂਦਾ, ਉਹਦੇ ਲਈ ਆਪਾਂ ਇੱਥੋਂ ਅੱਧਾ ਇੰਚ ਮਾੜਾ ਜਿਹਾ ਹਾਫ ਜਿਹਾ ਇੱਧਰ ਨੂੰ ਕਾਟ ਪਾਵਾਂਗੇ ਇੱਕ, ਉਹਦੇ ਨਾਲ ਕੀ ਹੋਊਗਾ, ਤੀਰਾ ਜਮਾਂ ਡਿੱਗੂਗਾ ਨਹੀਂ। ਇਸ ਤਰ੍ਹਾਂ ਟੇਢੀ ਕਾਟ ਪਾ ਲਾਂਗੇ ਮਾੜੀ ਜਿਹੀ ਬਸ। ਇੱਧਰੋਂ ਐਂ ਵੀ ਦੇਖ ਸਕਦੇ ਹੋ 2.5 ਇੰਚ ਤੱਕ ਹੀ ਪਾਉਣੀ ਆ ਬਸ। ਇਸ ਤਰ੍ਹਾਂ ਕਾਟ ਪਾਵਾਂਗੇ। ਹੁਣ ਇੱਥੋਂ ਕੀ ਲੈਣਾ, 2 ਇੰਚ ਉੱਪਰ ਨੂੰ ਐਂ ਕਰ ਲੈਣਾ, ਨਿਸ਼ਾਨੀ ਲਗਾ ਲੈਣੀ ਸਿੱਧੀ ਇਸ ਤਰ੍ਹਾਂ। ਇਹਦਾ ਹਾਫ ਕਰ ਲਓ 3.5। ਇੱਥੋਂ ਕਾਟ ਪਾਉਣੀ ਆ ਗੋਲ। ਇਹ ਬੈਕ ਪੱਲੇ ਵਾਲੀ ਕਾਟ ਆ ਗਈ। ਹੁਣ ਜਿਹੜੀ ਆਪਾਂ ਪਹਿਲੀ ਵਾਲੀ ਪਾਉਣੀ ਆ ਉਹ 1 ਇੰਚ ਤੇ ਪਾਉਣੀ ਆ। 1 ਇੰਚ ਇੱਦਾਂ ਗੋਲ ਕਰ ਲੈਣਾ, ਉਹਨੂੰ ਵੀ ਗੁਲਾਈ ਬਾਹਲੀ ਨਹੀਂ ਦੇਣੀ, ਇੱਥੇ ਇੱਥੇ ਐਂ ਗੋਲ ਕਰ ਦੇਣਾ। ਠੀਕ ਹੈ ਜੀ, ਆਹ ਪਹਿਲੀ ਕਾਟ ਆ, ਆਹ ਦੂਜੀ, ਇਹ ਦੋਨਾਂ ਪੱਲਿਆਂ 'ਤੇ ਕਾਟ ਪਾ ਕੇ ਆਪਾਂ ਫਿਰ ਆਹ ਪਹਿਲੀ ਫਰੰਟ ਕਾਟ ਪਾਵਾਂਗੇ। ਤੁਹਾਨੂੰ ਮੈਂ ਪਾ ਕੇ ਦਿਖਾਉਣ।
ਆਹ ਦੇਖੋ, ਇਹ ਦੋਨਾਂ ਪੱਲਿਆਂ ਤੇ ਪਾ ਲਈ, ਫਰੰਟ ਪੱਲਾ ਚੱਕਣਾ ਕੱਲਾ, ਇਹਦੇ ਤੇ ਆਹ ਛੋਟੀ ਕਾਟ ਪਾਉਣੀ। ਇਸ ਤਰ੍ਹਾਂ। ਇਹ ਸੀ ਅੱਜ ਮੋਢੇ ਦੀ ਕਾਟ ਦੀ ਵੀਡੀਓ। ਜੇ ਵਧੀਆ ਲੱਗੀ ਹੋਈ ਤਾਂ ਸਬਸਕ੍ਰਾਈਬ ਕਰ ਦਿਓ। Thank you.